ਨਹੀਂ ਮਾਂ,
ਏਦਾਂ ਦੀ ਖਜਾ ਕਰਕੇ ਤਾਂ ਮੇਰੀ ਜਾਨ ਕੱਢ ਦੇਣੀ।
ਨਹੀਂ ਨਹੀਂ ਕੱਢਦਾ ਮਾਂ, ਤੂੰ ਮੇਰੀ ਮਾਂ ਵਾ।
ਚੱਲ ਇੱਥੇ ਨਿਕਲ, ਜੁੱਤੀ ਬਣੀ ਨਹੀਂ।
ਕੋਈ ਨਾ ਬਾਪੂ, ਅਸੀਂ ਤੇਰੇ ਨਾਲ ਆ, ਅਸੀਂ ਵੀ ਤੇਰੇ ਪੁੱਤ ਆ, ਜਿਵੇਂ ਇਹ ਪੁੱਤ ਆ ਅਸੀਂ ਵੀ ਤੇਰੇ ਪੁੱਤ ਆ ਬਾਪੂ। ਆਪਾਂ ਰਲ ਮਿਲ ਕੇ ਮਾਤਾ ਨੂੰ ਠੀਕ ਕਰ ਲਾਂਗੇ, ਕੋਈ ਗੱਲ ਨਹੀਂ, ਘਬਰਾ ਨਾ।
ਫਿਰ ਤੂੰ ਬਕਵਾਸ ਕੀ ਕਰਦਾ ਜਾਂ ਤੈਨੂੰ ਪਤਾ ਨਹੀਂ ਦੁੱਖ ਦੇਵੇ ਲੋਕਾਂ ਦੇ ਕਰਦਾ।
ਨਾ ਕੱਢ ਮਾਂ, ਗਾਲ ਨਾ ਕੱਢ ਮੇਰੀ ਬੇਬੇ।
ਤੂੰ ਚੱਲ ਇੱਧਰ।
ਬੇਬੇ ਮੇਰੇ ਨਾਲ ਕਾਹਤੋਂ ਗੁੱਸੇ ਹੋਈ ਜਾਂਦੀ ਆ ਤੂੰ?
ਤੂੰ ਮੈਂ ਤੇਰੀ ਕੁਛ ਨਹੀਂ ਲੱਗਦੀ, ਪਰੇ ਹੋ ਕੇ ਗੱਲ ਕਰ।
ਤੂੰ ਮੇਰੀ ਮਾਂ ਲੱਗਦੀ ਆ।
ਫਿਰ ਨਹੀਂ ਤੂੰ ਹਟ, ਕੁਰਸੀ ਪਰ ਤੇਰੀ ਹੋਊਗੀ ਖੁਦ ਤੇਰੀ ਦੀ ਹਟਦਾ।
ਆਏ ਗਾਲਾਂ ਕਾਹਤੋਂ ਕੱਢਦੀ ਆ ਮਾਂ ਮੈਨੂੰ? ਰੱਬ ਇਹੋ ਜਿਹੀ ਤਕਲੀਫ ਨਾ ਕਿਸੇ ਦੇ ਘਰ 'ਚ ਲੈ ਕੇ ਆਵੇ।
ਮੈਂ ਤੇਰਾ ਬੱਟੀ ਤੁਹਾਡੀ ਜ਼ਰੂਰੀ ਨਾ ਜਾਂਦੀ ਹੱਥ ਨਹੀਂ ਹੁੰਦਾ ਨਾ ਕੱਪੜਾ ਲੈਣਾ ਇੱਥੇ ਤੇ ਚਲੇ ਜਾਵਾ ਨਾ ਮੈਂ ਆਪਣੇ ਘਰ 'ਚ ਰੱਖਣਾ, ਜਿੱਧਰ ਨੂੰ ਮਰਜ਼ੀ ਜਾਵਾ।
ਅੱਜ ਦੋ ਧੀਆਂ ਇਸ ਦੁਨੀਆ ਤੋਂ ਚਲੇ ਗਈਆਂ, ਇੱਕ ਸੁਸਾਈਡ ਕਰ ਗਈ, ਇੱਕ ਮੰਜੇ ਤੇ ਪੈ ਕੇ ਬਿਲਕੁਲ ਰੁੜ ਰੁੜ ਕੇ ਰੇਂਗ ਰੇਂਗ ਕੇ ਵਿਚਾਰੀ ਇਸ ਦੁਨੀਆ ਤੋਂ ਗਈ, ਉਹ ਵੀ ਤੁਰ ਗਈ।
ਇਹਨੂੰ ਬੁਲਾ ਕੇ ਅੱਜ ਕਰ ਕਰਕੇ ਹਾਰ ਗਈ ਹੂੰ, ਇੱਕ ਪੈਸਾ ਮੈਂ ਦੇ ਲਿਆ ਹੈ ਸੌ।
ਅੱਜ ਤੋਂ ਉੱਨੀ ਦਿਨ ਪਹਿਲਾਂ ਉਹ ਪੂਰੀ ਹੋਈ। ਤੇ ਹੁਣ ਮਾਤਾ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਦਾਂ ਹੀ ਕਰੀ ਜਾਂਦੀ।
ਹੋਰ ਜੀ ਪੰਦਰਾਂ ਵੀਹ ਸਾਲਾਂ ਤੋਂ ਮਾਤਾ ਅੱਗੇ ਕਰੀ ਜਾਂਦੀ ਸੀ ਦਾਣੇ ਵਾਲੇ ਦਾ ਫਿੱਟ ਲੈਣ ਦਾਣੇ ਵਾਲੇ ਦਾ ਮਰ ਜਾਵਾ ਤੇਰੇ ਜਣ ਤੇ ਅਕਲ ਕੋਡੀ ਦੀ ਨਹੀਂ ਦਿੱਤੀ।
ਬੇਟਾ ਵੀ ਵਿਚਾਰਾ ਰੱਬ ਦਾ ਬੰਦਾ ਹੀ ਆ। ਅਮਰਜੀਤ, ਕੁੜੇ ਅਮਰਜੀਤ, ਗੁੱਸਾ ਨਾ ਕਰਨੀ, ਬਹਿ ਜਾ ਚੁੱਪ ਕਰਕੇ।
ਹੱਥ ਨਾ ਲਾ ਮੈਨੂੰ, ਪਰੇ ਹੋ ਕੇ ਗੱਲ ਕਰ।
ਚੰਗਾ ਮਾਂ, ਗਲਤੀ ਹੋ ਗਈ ਮਾਂ।
ਐ ਤੇ ਬਾਹਾਂ ਤੇ ਐ ਐ ਤੇ ਬਾਹਾਂ ਤੇ ਮਾਂ ਚੋ ਬਣੀਆਂ ਨਹੀਂ ਆਣੀ ਜਾਣੇ ਬਾਬੂ ਜੀ ਘਰ ਮੇਰਾ ਦੁੱਖ ਨਾਲ ਆ ਲਈ ਬੜਾ ਗਾਲੀਆਂ ਮੇਰੇ
ਕਿੰਨਾ ਮਜਬੂਰ ਆ, ਜਿਹਦਾ ਪੁੱਤ ਵੀ Upset ਆ, ਜਿਹਦੀ ਘਰ ਵਾਲੀ ਵੀ Upset ਆ, ਜਿਹਦੀਆਂ ਦੋ ਧੀਆਂ ਵੀ ਇਦਾਂ ਹੀ ਤੁਰ ਗਈਆਂ। ਜੇ ਦਿਖਦਾ ਹੋਵੇ ਮਾਂ ਫਿਰ ਤੂੰ ਉਂਗਲਾਂ ਲੈ, ਪੱਚੀ ਉਂਗਲਾਂ ਹੋ ਗਈਆਂ।
ਪੱਚੀ ਉਂਗਲੀਆਂ ਤੇਰੀਆਂ
ਇੱਕ ਮਿੰਟ ਮਾੜੀ ਅੱਖ ਦੇਖ, ਨੂੰ ਦੇਖ ਬੇਬੇ। ਉਹ ਚਿੱਟਾ ਮੂੰਹ ਨਹੀਂ ਪੜਦਾ, ਨਹੀਂ ਪੜਦਾ।
ਪੜਨਾ ਨਹੀਂ, ਅੱਖਾਂ ਹੌਲੀ ਕਰ।
ਸਤਿ
ਚੱਲ ਇੱਥੇ ਨਿਕਲ, ਜੁੱਤੀ ਬਣੀ ਨਹੀਂ। ਜੇ ਥਾਂ ਕੇ ਬੋਲੇ ਜੋ ਦੇਵਾ ਸਤਿ ਸ੍ਰੀ ਅਕਾਲ ਆਪਣੀ ਮਾਂ ਦੇ ਹੱਥ ਜਾ ਕੇ ਉੱਥੇ ਬੁਲਾ ਸਤਿ ਸ੍ਰੀ ਅਕਾਲ। ਮੈਂ ਦਸ ਫੂਕਦਾ ਫੂਕਦਾ ਅੱਗ ਲਾ ਕੇ ਇੱਕ ਝੂਠ ਕੀ ਹੈ ਤਾਰਾ ਸੋਨੇ ਸਾਰਿਆਂ ਦੇ ਸਾਹਮਣੇ ਇੱਕ ਗਾਲਾਂ ਕੱਢਦੀ ਹੈ। ਤੂੰ ਬਕਵਾਸ ਕੀ ਕਰਦਾ ਜਾਂ ਤੈਨੂੰ ਪਤਾ ਨਹੀਂ ਦੁੱਖ ਦੇਵੇ ਲੋਕਾਂ ਦੇ ਕਰਦਾ ਯਾਦਾਂ ਲੱਗੇ ਵਾ ਤੂੰ ਕੁੜੀ।
ਮਾਮੀ ਨੂੰ ਮੈਂ ਕਿਹਾ ਠੀਕ ਕਰਾਣੇ ਵਾਸਤੇ ਲੈ ਕੇ ਜਾਣਾ, ਲੈ ਜਾਈਏ
ਇਸ ਕਰਕੇ ਫਿਰ ਚਾਹ ਪੀ ਕੇ ਮੁੰਡਾ ਬਾਹਰ ਰਹਿ ਗਿਆ।
ਹੈ ਸੋਨੂੰ?
ਕੁੜੀ ਦਾ ਭੋਗ ਪਿਆ ਤਾਂ ਭੋਗ ਦੇ ਬਾਅਦ ਚਲੋ ਪ੍ਰਸ਼ਾਦਾ ਪਾਣੀ ਸਾਦਾ ਕੀਤਾ ਤਾ, ਇਹਨੂੰ ਕਿਹਾ ਛਕ ਲੈ, ਛਕਿਆ ਨਹੀਂ।
ਨਾਲ ਚੱਲ ਪਈ ਸਾਡੇ ਹੈਂ।
ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਮੇਰੀ ਸਿਸਟਰ ਹੈ ਜੀ।
ਹੋਰ ਸਤਿ ਸ਼੍ਰੀ ਨਾਮ ਬਾਪੂ, ਆਹ ਕੰਮ ਨਾ ਕਰੋ।
ਪੰਜ ਪੰਜ ਛੇ ਸਾਲ ਤੋਂ ਉੱਤੇ ਹੈ ਜੀ।
ਤੁਹਾਡੀ ਭੈਣ ਆ?
ਹਾਂਜੀ।
ਭੈਣੇ ਉੱਠ ਕੇ ਬਹਿ ਜਾ ਉੱਪਰ।
ਉਹ ਤੇਰੀ ਜੇ ਮੈਂ ਨੰਗਾ ਨਾ ਕਰ ਮੂੰਹ
ਚੰਗਾ ਨਹੀਂ ਕਰਦੇ, ਉੱਪਰ ਬਹਿ ਜਾ, ਚੱਲ ਉੱਪਰ ਬਹਿ ਜਾ। ਕੁਛ ਮਾਂ ਚੰਗਾ ਮੂੰਹ ਨਾਲ।
ਸਿਰ ਪਰ ਹੱਥ ਨਾ ਰੱਖ, ਮੂੰਹ ਨਾਲ ਗੱਲ ਕਰ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਉਹ ਹਟ ਜਾ।
ਮਾਂ ਆਪਾਂ ਤਾਂ ਮੂਲ ਮੰਤਰ ਦਾ ਪਾਠ ਕੀਤਾ, ਆਪਾਂ ਕਿਤੇ ਕੁਝ ਗਲਤ ਬੋਲਿਆ ਤੈਨੂੰ?
ਗੱਲ ਫਿਰ ਇਹ ਦੂਰ ਤੇ ਕਰੀ ਤਾਂ ਸਿਰ ਪਰ ਹੱਥ ਨਾ ਲਾ।
ਨਹੀਂ, ਮੇਰੀ ਮਾਂ ਦੇ ਸਿਰ ਤੇ ਹੱਥ ਨਹੀਂ ਰੱਖ ਸਕਦਾ ਮੈਂ ਪੁੱਤ।
ਨਹੀਂ, ਹਟ ਜਾ।
ਚੱਲ ਤੂੰ ਕੁਰਸੀ ਤੇ ਬਹਿ ਜਾ ਫਿਰ ਉੱਠ ਕੇ, ਚੱਲ ਬਹਿ ਜਾ।
ਮੈਂ ਨਹੀਂ, ਮੈਨੂੰ ਬੇਤੇ ਬੈਠ ਨਹੀਂ ਹੁੰਦਾ।
ਨਹੀਂ ਮਾਂ ਬਣ ਕੇ ਬਹਿ ਜਾ।
ਮੈਨੂੰ ਦੁੱਖ ਹੈ ਦੇ ਨੂੰ ਮੇਰੀ।
ਨਾ ਮਾਂ ਬਣ ਕੇ ਬਹਿ ਜਾ, ਆਖੇ ਲੱਗ ਜਾ।
ਫਿਰ ਨਹੀਂ ਤੂੰ ਹਟਦਾ।
ਮਾਂ ਤੇਰਾ ਕੀ ਨਾਮ ਆ?
ਮਾਂ, ਕੀ ਨਾਂ?
ਮੈਂ ਪੈ ਤੇ ਮੈਨੂੰ ਭਾਗ ਲੈ ਜਾਣੇ ਵਾ।
ਨਹੀਂ ਮਾਂ, ਮੇਰੀ ਮਾਂ ਵਾ ਤੂੰ ਤਾਂ। ਤੇਰਾ ਨਾਂ ਕੀ ਹੈ ਮਾਂ? ਹੈ ਮਾਂ, ਤੇਰਾ ਨਾਂ ਕੀ ਹੈ ਮਾਂ? ਕੁੜੇ ਮਾਂ, ਕੀ ਨਾਂ ਤੇਰਾ? ਕੀ ਨਾਂ?
ਇਹਨੂੰ ਠਾਣਾ ਕਿ ਨਹੀਂ ਤੇ ਸੁਣ।
ਨਾਮ ਕੀ ਆ?
ਮੈਂ ਨਹੀਂ ਦੱਸਣਾ।
ਕੁੜੇ ਬੇਬੇ।
ਉਹ ਮੈਂ ਤੇ ਇੰਨਾ ਬੋਲਤੇ ਨਹੀਂ ਗੱਲ ਹੁੰਦੇ ਪਰ ਮਰ, ਮੈਂ ਬਿਮਾਰ ਹੈ।
ਚੰਗਾ ਮਾਂ, ਨਾਂ ਤਾਂ ਦੱਸ ਦੇ, ਤੇਰਾ ਨਾਮ ਕੀ ਆ? ਨਾਂ ਤਾਂ ਦੱਸ ਦੇ ਕੀ ਆ।
ਹੱਥ ਹੱਥ ਨਾ ਫੜ,
ਆਏ ਨੀ ਮਾਂ, ਮੈਨੂੰ ਮਾਰਦੀ ਆ ਤੂੰ ਤਾਂ।
ਮੂੰਹ ਨਾਲ ਗੱਲ ਕਰ ਪੁਲਿਸ ਨਾਲ।
ਨਹੀਂ ਬੇਬੇ, ਲੈ ਮੈਂ ਤਾਂ ਹੱਥ ਫੜਨਾ ਆਪਦੀ ਮਾਂ ਦਾ ਹੱਥ ਮੈਂ ਫੜ ਨਹੀਂ ਸਕਦਾ? ਲੈ ਮੇਰੀ ਮਾਂ ਦੇ ਮੈਂ ਸਿਰ ਤੇ ਹੱਥ ਰੱਖ ਦਿੰਦਾ। ਨਹੀਂ ਮਾਂ,
ਏਦਾਂ ਦੀ ਖਜਾ ਕਰਕੇ ਤੇ ਮੇਰੀ ਜਾਨ ਕੱਢ ਦੇਣੀ।
ਨਹੀਂ ਨਹੀਂ ਕੱਢਦਾ ਮਾਂ, ਤੂੰ ਮੇਰੀ ਮਾਂ ਵਾ। ਆਪਾਂ ਗੱਲਾਂ ਕਰਦੇ ਆਂ ਬੇਬੇ।
ਹੱਥ ਘੁੱਟਦਾ ਹੈ।
ਨਾ ਮਾਂ, ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ। ਕੋਈ ਨਾ, ਕੋਈ ਨਾ, ਕੋਈ ਨਾ। ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ ਮਾਂ, ਮੈਂ ਤਾਂ ਤੇਰਾ ਪੁੱਤ ਆ। ਆਪਦੇ ਪੁੱਤ ਨੂੰ ਗਾਲਾਂ ਕੱਢੇਂਗੀ ਤੂੰ? ਨਾਮ ਕੀ ਹੈ ਬਾਈ? ਅਮਰਜੀਤ ਕੌਰ। ਕੁੜੇ ਅਮਰਜੀਤ, ਤੇਰੇ ਪੇਕੇ ਕਿੱਥੇ ਨਹੀਂ? ਕੁੜੇ ਅਮਰੋ ਹੈ ਬਾਲੇ ਵਾਲ। ਤੁਹਾਡੇ ਕੀ ਲੱਗਦੇ ਬਾਈ ਜੀ?
ਮੇਰੀ ਭੈਣ ਹੈ ਜੀ।
ਤੁਹਾਡੇ ਇਹ ਭਾਣਜਾ?
ਹਾਂਜੀ ਸਰ ਜੀ।
ਇਹ ਘੁਲਣੇ ਨੂੰ ਲਿਆ ਵਾ ਮੈਨੂੰ ਇਹਦੇ ਨਾਲ।
ਸਰ ਜੀ, ਪਹਿਲਾਂ ਨੇ ਮੇਰੇ ਦੋ ਭੈਣ ਨੇ ਜੀ, ਇਹ ਠੀਕ ਹੈ, ਦੋ ਭੈਣ ਦੀ ਮੌਤ ਹੋ ਗਈ ਤੇ
ਨਹੀਂ, ਇਹ ਘੁਲਣੇ ਨੂੰ ਆਇਆ ਵਾ ਮੇਰੇ ਨਾਲ।
ਅੱਛਾ ਜੀ।
ਸਰ ਉਹਨਾਂ ਦੇ ਵਿੱਚ ਵਿਚੋਚ ਸਰ ਜੀ, ਇਹ ਆਪ ਤੇ ਹੋ ਗਈ ਜੀ।
ਇਹਦੇ ਦੋ ਬੇਟੇ ਸੀਗੇ?
ਦੋ ਭੈਣ ਦੋ ਭੈਣ ਦੋ ਬੇਟੇ ਸੀਗੇ ਜੀ,
ਦੋ ਬੇਟੀਆਂ ਸੀਗੀਆਂ ਜਵਾਨ, ਪੜ੍ਹੀਆਂ ਲਿਖੀਆਂ,
ਇਹਨਾਂ ਦੀਆਂ ਦੋ ਬੇਟੀਆਂ ਸੀ,
ਪੜ੍ਹੇ ਲਿਖੇ ਸਰ ਜੀ। ਹਾਂਜੀ ਸਰ।
ਐਮ ਕਾਮ ਕੀਤੀ ਸੀਗੀ,
ਦੋਨੋਂ ਪੂਰੀਆਂ ਹੋ ਗਈਆਂ।
ਹਾਂਜੀ ਸਰ, ਉਹਨਾਂ ਨੂੰ ਉਹਨਾਂ ਸਰ ਮੂੰਹ ਦੇਖਣ ਤੱਕ ਵੀ ਸਰ ਨਹੀਂ ਆ ਸਕੇ।
ਦੋਨੋਂ ਪੂਰੀਆਂ ਹੋ ਗਈਆਂ।
ਠੀਕ ਆ।
ਤੇ ਸਰ ਹੁਣ ਰਹਿ ਗਿਆ ਸਰ ਬੇਟਾ, ਸਰ ਬੇਟਾ ਵੀ ਇਦਾਂ ਹੀ ਹੈ।
ਹਾਂ,
ਤੇ ਸਰ ਜੀ ਰਿਸ਼ਤੇਦਾਰ ਹੈ, ਇਹ ਵੀ ਦਿਹਾੜੀ ਕਰਦੇ ਆ ਤੇ ਸਰ ਬਹੁਤਾ ਉਹ ਨਹੀਂ ਹੈਗੇ ਤੇਰੇ ਸਰ ਜੀ, ਫਿਰ ਇਹਨਾਂ ਨੂੰ ਦੇਖ ਰੇਖ ਇਹੀ ਕਰਦੇ ਜੋ ਵੀ ਮਾੜਾ ਪ੍ਰਸ਼ਾਦਾ ਪਾਣੀ ਇਹ ਬਣਾਉਂਦੇ ਜੀ। ਤੇ ਸਰ ਬੇਨਤੀ ਹੈ ਜੀ।
ਰੋ ਨਾ ਬਾਪੂ, ਰੋ ਨਾ ਬਾਪੂ, ਰੋ ਨਾ।
ਭਾਈ ਅੱਖਾਂ ਤੋਂ ਬਲਾਈਂਡ ਹੋ ਗਏ।
ਤੁਹਾਡੇ ਕੀ ਲੱਗਦੇ ਬਾਪੂ? ਅੱਗੇ ਆ ਜਾਓ ਕੁਰਸੀ ਤੇ, ਇੱਥੇ ਆ ਜਾਓ ਬਾਪੂ। ਤੁਹਾਡੇ ਕੀ ਲੱਗਦੇ ਆ? ਤੁਹਾਡੇ ਘਰ ਵਾਲੀ ਆ। ਠੀਕ ਆ, ਕੋਈ ਨਾ ਬਾਪੂ, ਅਸੀਂ ਤੇਰੇ ਨਾਲ ਆ, ਅਸੀਂ ਵੀ ਤੇਰੇ ਪੁੱਤ ਆ। ਜਿਵੇਂ ਇਹ ਪੁੱਤ ਆ, ਅਸੀਂ ਵੀ ਤੇਰੇ ਪੁੱਤ ਆ ਬਾਪੂ। ਆਪਾਂ ਰਲ ਮਿਲ ਕੇ ਮਾਤਾ ਨੂੰ ਠੀਕ ਕਰ ਲਾਂਗੇ, ਕੋਈ ਗੱਲ ਨਹੀਂ, ਘਬਰਾ ਨਾ ਤੂੰ, ਅਸੀਂ ਤੇਰੇ ਨਾਲ ਖੜਾਂਗੇ। ਆ ਮਨਪ੍ਰੀਤ ਵੀਰੇ ਹੁਣੀ ਲੈ ਕੇ ਆਏ ਨਾ?
ਤੂੰ ਕਰੀ ਸਹੀ, ਕਰੀ ਸਹੀ ਤੂੰ ਚਤਰਾਈਆਂ ਏਦਾਂ ਦੀਆਂ ਜਿਹੜੀਆਂ ਕੀਤੀਆਂ ਵਾ ਹੀ ਨਹੀਂ ਆ ਇਹ ਕੰਮ।
ਨਹੀਂ ਕੋਈ ਨਾ, ਵੀਰੇ ਦੇ ਵੀ ਦਵਾਈ। ਕੀ ਹਾਲ ਨੇ ਵੀਰੇ? ਕੀ ਨਾਂ ਤੇਰਾ? ਤੇਰਾ ਨਾਮ ਕੀ ਹੈ ਬਾਈ? ਹਾਂ, ਇਹ ਤਾਂ ਗਲਤ ਨੇ, ਇਹਨੂੰ ਮੈਂ ਸਮਝ ਗਿਆ।
ਪਹਿਲਾਂ ਫੇਰ ਬੋਲੀ ਨਹੀਂ ਬੋਲੀ, ਫੇਰ ਮੇਰੀ ਗੱਲ ਸੁਣ ਪਹਿਲਾਂ।
ਤੂੰ ਨਾਮ ਦੱਸ ਆਪਣਾ ਕੀ ਹੈ? ਕੁਲਵਿੰਦਰ ਸਿੰਘ। ਕੁਲਵਿੰਦਰ, ਕੀ ਕਰਦਾ ਤੂੰ?
ਇਹਨੂੰ ਇਹ ਪੁੱਛ ਵੀ ਉਹ ਚਿੱਟੇ ਅੱਖਾਂ ਵਾਲੀ ਕਾ ਤੇ ਫੇਰਦਾ ਰੋਜ਼ ਇਹ ਫੇਰਦਾ।
ਇਹ ਅੱਛਾ, ਕੋਈ ਨਾ, ਇਹਨੂੰ ਵੀ ਪੁੱਛਦਾ ਮੈਂ ਬਾਪੂ ਨੂੰ, ਕੋਈ ਨਾ।
ਮੈਂ ਹੁਣ ਇੱਥੇ ਨੂੰ ਇਹ ਲਿਆ ਵਾ ਤਾਂ ਫਿਰਦਾ ਬਹਾਨੇ ਨਾਲ ਵੀ ਮੈਨੂੰ ਪੁਲਿਸ ਵਾਲੇ ਉਹ ਲੈ ਨਾ ਜਾਣ ਤੇਰੀ ਮਾਂ ਉਹਨੂੰ ਜਾਂ ਤੁਹਾਡੀ ਨੂੰ।
ਗਾਲ ਨਾ ਕੱਢ ਮਾਂ, ਗਾਲ ਨਾ ਕੱਢ, ਗਾਲ ਨਾ ਕੱਢ ਮਾਂ, ਗਾਲ ਨਾ ਕੱਢ ਮੇਰੀ ਬੇਬੇ।
ਤੂੰ ਚੱਲ ਉਧਰ,
ਬੇਬੇ, ਮੇਰੇ ਨਾਲ ਕਾਹਤੋਂ ਗੁੱਸੇ ਹੋਈ ਜਾਂਦੀ ਹੈ ਤੂੰ?
ਤੂੰ ਮੈਂ ਤੇਰੀ ਕੁਛ ਨਹੀਂ ਲੱਗਦੀ, ਪਰ ਹੋ ਕੇ ਗੱਲ ਕਰ ਆਪਣੇ ਜਨਦਿਆਂ ਦਾ ਬ- ਬਣ ਪਏ।
ਤੂੰ ਮੇਰੀ ਮਾਂ ਲੱਗਦੀ ਆ। ਉਹ ਚੱਲ ਕੁਰਸੀ ਤੇ ਬਹਿ ਜਾ ਫਿਰ, ਉੱਠ ਕੇ ਚੱਲ।
ਫਿਰ ਨਹੀਂ ਤੂੰ ਹਟ ਕੁਰਸੀ ਪਰ ਤੇਰੀ ਬਹੁਤ ਹੀ ਫੁੱਟ ਤੇਰੀ ਦੀ ਹਟਦਾ ਤੇਰੀ।
ਆਏ ਗਾਲਾਂ ਕਾਹਤੋਂ ਕੱਢਦੀ ਆ ਮਾਂ ਮੈਨੂੰ? ਬਹਿ ਜਾ ਕੁਰਸੀ ਤੇ, ਚੱਲ ਉੱਠ ਕੇ ਚੱਲ। ਨਹੀਂ ਉੱਠ ਬੈਠ, ਚੱਲ ਬੈਠ।
ਮੈਂ ਨਹੀਂ ਬੈਠਣਾ ਉਹਦੇ ਪਰ, ਮੈਂ ਮੈਂ ਤੇ ਬੈਠ ਉਹ ਮੈਂ ਤੇ ਬੈਠ ਨਹੀਂ ਹੁੰਦਾ ਤੇਰੀ ਮਾਰਿਆ ਤੇਰੀ
ਚੱਲ ਮੈਂ ਕੁਰਸੀ ਤੇ ਬਹਿ ਜਾ, ਬਹਿ ਜਾ ਇੱਥੇ। ਹਾਂ, ਇੱਥੇ ਬਹਿ ਜਾ ਮਾਂ। ਲੈ ਬੈਠ ਤਾਂ ਗਈ, ਕੀ ਹੋਇਆ ਮਾਂ, ਐਵੇਂ ਹੀ ਥੱਲੇ ਬੈਠੀ ਜਾਂਦੀ?
ਹੱਥ
ਸਿਰ ਸਿਰ ਨੂੰ ਕੀ ਪੈਂਦਾ ਮੇਰੇ?
ਕਿੰਨੇ ਕੁ ਸਾਲਾਂ ਤੋਂ ਇਦਾਂ ਵਾ ਜੀ ਮਾਤਾ ਜੀ?
ਇਹਨੇ ਪਾਗਲ ਕਰਨਾ ਮੈਨੂੰ ਸਿਰ ਨੂੰ ਹੱਥ ਲਾ ਲਾ ਕੇ।
ਕਿੰਨੇ ਕੁ ਸਾਲਾਂ ਤੋਂ ਬਾਪੂ ਜੀ ਇਦਾਂ ਨੇ?
ਬੜੀ ਕੁੜੀ ਦੀ ਗਿਆਰ੍ਹਵੀਂ ਪੜ੍ਹਦੀ ਸੀ, ਬੀਕਾਮ ਵੀ ਕਰ ਲਈ ਸੀ, ਉਹਦੇ ਬਾਅਦ ਹੋਈ ਹੈ, ਪਹਿਲਾਂ ਨਹੀਂ ਕੁਛ ਹੁੰਦਾ, ਠੀਕ
ਕੋਈ ਨੀ, ਤੂੰ ਕਰ ਲੈ ਇੱਥੋਂ, ਮੈਂ ਤੈਨੂੰ ਸੂਤ ਕਰਨੇ ਤੇ ਬਗੈਰ ਛੱਡ ਥੋੜਾ ਦੇਣਾ।
ਪਹਿਲਾਂ ਤੁਹਾਡੇ ਇਹਦੇ ਤੁਹਾਡੇ ਸਹੁਰਿਆਂ 'ਚ ਕਿਸੇ ਨੂੰ ਸੀਗਾ ਪਹਿਲਾਂ, ਕਿਸੇ ਤੁਹਾਡੇ ਸਾਲੇ ਨੂੰ, ਸਹੁਰੇ ਨੂੰ?
ਮੈਂ ਤੈਨੂੰ ਬਣਾਉਂਦੀ ਆ ਮਾਂ।
ਕੁਛ ਕੋਈ ਨਹੀਂ ਤਾਂ ਇੱਦਾਂ ਦਾ ਕੋਈ ਕੁਛ ਨਹੀਂ।
ਬੇਟੀਆਂ ਦੀ ਡੈਥ ਕਿਵੇਂ ਹੋਈ ਇਹਨਾਂ ਦੀ?
ਕਿਆ ਗੱਲ?
ਉਹ ਉਹ ਵੀ ਹੁਸ਼ਿਆਰਪੁਰ ਤੇ ਤੁਸੀਂ ਜਾਣਦੇ ਹੋਣੇ ਸ਼ਹਿਰ ਦੇ
ਪਹਿਲਾਂ ਤਾਂ ਮੈਨੂੰ ਉੱਥੇ ਧੱਕਾ ਦੇ ਕੇ ਸੁੱਟਿਆ।
ਬਲਕਾਰ ਸਿੰਘ ਸੈਣੀ,
ਮੈਨੂੰ ਹੁਣ ਬਹੁਤਾ ਡਾਟਾ।
ਜਿਹੜੀ ਦਵਾਈ ਚੱਲਦੀ ਰਹੀ।
ਮੂੰਹ ਦੇ ਫਾਰ
ਬੜੀ ਕੁੜੀ ਦਾ ਪਹਿਲਾਂ ਫਲਾਨੀ ਦੀ ਦਵਾਈ ਮਾੜੀ ਮੋਟੀ ਦੇ ਦੇਣੀ ਤੇ ਚੱਲ ਠੀਕ ਜਾਊਗੀ।
ਹਟ, ਹੱਥ ਨਾ ਲਾ ਮੁੰਡੇ ਨੂੰ, ਮੇਰੀ ਦੇਹ ਨੂੰ ਨਾ ਹੱਥ ਲਾ।
ਫਿਰ ਉਹ ਦਵਾਈ ਚੱਲਦੀ ਰਹੀ ਕਾਫੀ ਸਾਲ, ਬੜੀ ਨੂੰ ਪੰਦਰਾਂ ਨਹੀਂ ਬੜੀ ਕੁੜੀ ਦੀ
ਇਹਦੀ
ਲਾਈ ਆ ਮਾਂ ਚ ਦਾ, ਮੁੰਡੇ ਨੂੰ ਕੀ ਹੱਥ ਲਾਉਂਦਾ?
ਹੂੰ ਅੱਛਾ,
ਪੰਦਰਾਂ ਸਾਲ ਦਵਾਈ ਖਿਲਾਈ ਉਹਨੂੰ ਕੁੜੀ ਨੂੰ, ਬੜੀ
ਵੱਡੀ ਕੁੜੀ ਨੂੰ।
ਫਿਰ ਬੈਠਣ ਦੇ ਤੂੰ ਛੱਪੜ ਫੜਦੇ ਕੀ ਆ ਮੈਨੂੰ?
ਬੀਕਾਮ ਫਾਈਨਲ ਕਰ ਲਈ ਹੁਣ ਸਭ ਫਸਟ ਡਿਗਰੀ ਦੀ।
ਸੋਨੂੰ ਕਹਿੰਦੇ ਕਿ ਮੈਂ ਸੋਨੂੰ
ਫਿਰ ਉਹਨੂੰ ਕੀ ਹੋ ਗਿਆ?
ਬਸ ਉਹ ਵੀ ਇੱਦਾਂ ਹੀ ਮਾਈਂਡ Upset ਜਿੱਦਾਂ ਹੁੰਦਾ ਇੱਦਾਂ ਫਿਰ
ਡੈਥ ਕਿਵੇਂ ਹੋਈ ਉਹਦੀ, ਮੌਤ ਕਿਵੇਂ ਹੋਈ?
ਉਹ ਵੀ ਦਵਾਈ ਖਾ ਲਈ।
ਉਹਨੇ ਦਵਾਈ ਖਾ ਲਈ।
ਉਹ ਵੀ ਗੁਆਂਢੀ ਨੇ ਕੁੱਟ ਦਿੱਤੀ ਆ ਕੇ, ਗਾਲਾਂ ਕੱਢਦੀ ਸੀ ਇਹ ਗੇਟ ਦੇ ਅੰਦਰ ਮੈਂ
ਮੈਂ ਕੁਰਸੀ ਉੱਥੇ ਸਿੱਟਣੀ ਚੱਕ, ਮੈਨੂੰ ਥੱਲੇ ਬੈਠਣ ਦੇ, ਮੇਰੇ ਤੇ
ਅੱਛਾ, ਇਹ ਗਾਲਾਂ ਕੱਢਦੀ ਸੀ,
ਹਾਂ, ਫਿਰ ਉਹਨੂੰ ਕੁੱਟ ਦਿੱਤਾ।
ਬੈਠ ਨਹੀਂ ਹੁੰਦਾ। ਮੈਨੂੰ ਦੇਖਿਆ ਕਰਦੇ ਨੂੰ ਮੇਰੀ ਨੂੰ ਇਹ ਸਾਰੀ
ਕੁੱਟਿਆ ਕੁੜੀ ਨੂੰ ਆ ਕੇ ਗੁਆਂਢੀ ਨੇ।
ਕੁੱਟੀ ਕੁੜੀ ਨੇ ਨਹੀਂ ਕੁੱਟੀ, ਕੁੜੀ ਅੰਦਰ ਦੀ, ਇਹ ਬਾਹਰ ਗੇਟ ਤੋਂ।
ਦੋ ਦਿਨ ਹੋ ਗਏ ਦੁੱਖ ਦਿੰਦੇ ਨੂੰ।
ਇਹਨੂੰ ਕੁੱਟਿਆ ਗੁਆਂਢੀ ਨੇ।
ਹਾਂ, ਗੁਆਂਢੀ ਨੂੰ ਤੀ ਉਹ ਵਿਚਾਰੀ, ਡੰਡੇ ਡੁੰਡੇ ਮਾਰੇ ਹੋਣੇ, ਕੁੜੀ ਨੇ ਵੀ ਥੱਪੜ ਥੱਪੜ ਮਾਰੇ ਆ ਕੇ, ਪਤਾ ਲੱਗਿਆ ਉਹਨੂੰ।
ਹੂੰ
ਫਿਰ ਉਸ ਉਹ ਦਵਾਈ ਖਾ ਲਈ ਕੀ ਜਾ ਕੇ।
ਗੁੱਸੇ 'ਚ ਆ ਕੇ ਫਿਰ ਦਵਾਈ ਪੀ ਲਈ।
ਸਿਰ ਪਰ ਤੇ ਚੁੰਨੀ ਜੀ ਲਾਈ ਚੱਲੀ ਮਨ ਮਰੋਣੀ,
ਤੇ ਦੂਜੀ ਕੁੜੀ
ਦੂਜੀ ਕੁੜੀ ਪਲੱਸ ਟੂ ਦੀ ਠੀਕ ਸੀ ਉਹ ਵਿਚਾਰੀ, ਉਹ ਵੀ ਸਾਢੇ ਚਾਰ ਸਾਲ ਮੰਜੇ 'ਤੇ ਹੀ ਰਹੀ, ਲੈਟਰਿੰਗ ਬਾਥਰੂਮ ਪਤਾ ਨਹੀਂ ਲੱਗਦਾ ਤਾਂ
ਅੱਖਾਂ ਪਰ ਹੋਰ ਬੰਨਣਾ ਫਿਰ ਤਾਂ ਕਹਿਣਾ ਮੇਰਾ
ਤੇ ਮੰਜੇ ਤੇ ਪੈ ਗਈ ਫਿਰ, ਉਹ ਵੀ ਡਿਪਰੈਸ਼ਨ ਚ ਲੱਗੀ।
ਉਹ ਵੀ ਇੱਦਾਂ ਹੀ ਹੋ ਗਿਆ।
ਦਾਰੂ ਗਿਰ ਗਿਆ ਬਹੁਤ, ਮੈਂ ਕਾਰੀਗਰ ਹੈ।
ਪਰ ਲੇਕਿਨ ਪਤਾ ਥਾ ਰੋਟੀ ਪਾਣੀ ਕਰ ਲੈਂਦੀ ਸਭ ਕੁਛ। ਜਿਸ ਵੇਲੇ ਠੀਕ ਹੋ ਗਈ, ਬਲੱਡ ਚੜ੍ਹਿਆ ਨੌ ਬੋਤਲਾਂ, ਉਹਨੂੰ ਵੀ ਨੌ ਬੋਤਲਾਂ ਚੜ੍ਹੀਆਂ।
ਸਾਫ ਹੈ ਅੱਖਾਂ ਮੇਰੀਆਂ ਮਾੜੀ ਜਿਹੀ ਧੜਕਣਾ, ਮੈਂ ਜੁੱਤੀ ਫੇਰਨੀ ਜੇ ਮੈਨੂੰ ਛੇੜਦੇ ਰਹੇ।
ਉਹਦੇ ਬਾਅਦ ਫਿਰ ਬੋਲਦੀ ਪਹਿਲਾਂ ਵੀ ਹੈਗੀ ਸੀ, ਪਰ ਲੇਕਿਨ ਉਹਦੇ ਥੋੜ੍ਹਾ ਡਾਊਨ ਹੋਇਆ। ਫਿਰ ਉਹਦੇ ਬਾਅਦ ਹੁਣ ਤਾਂ ਜਮਾਂ ਹੀ ਰਹਿ ਹੀ ਗਈ।
ਇਹ ਝੂਠ ਕਹਿ ਕੇ ਮਾਂ ਚੋਦਦਾ
ਉਹ ਕੁੜੀ ਕਿੱਥੇ ਆ ਹੁਣ?
ਕੁੜੀ ਗਈ,
ਇੱਥੇ ਤੇ ਤਾਂ ਲਿਆ ਵਾ, ਹੁਣੀ ਨੂੰ ਪਤਾ ਵੀ
ਦੋਨੇ ਗਈਆਂ ਹੁਣ?
ਹਾਂ, ਉੱਨੀ ਉੱਨਵਾਂ ਦਿਨ ਹੋ ਗਿਆ ਅੱਜ, ਉੱਨੀ ਦਿਨ ਹੋ ਗਏ।
ਮੈਨੂੰ ਨਾ ਕੋਈ ਤੰਗ ਕਰੇ।
ਅੱਛਾ, ਉੱਨੀ ਦਿਨ ਪਹਿਲਾਂ ਚਲੇ ਗਈ। ਉਹਦੇ ਜਾਣ ਤੋਂ ਬਾਅਦ ਜ਼ਿਆਦਾ Upset ਹੋ ਗਈ ਹੁਣ ਕਿ ਇੰਨੀ ਸੀ ਪਹਿਲਾਂ ਵੀ?
ਚੋਦਿਆ ਵਾ ਰੋਣੇ ਦਾ ਫਫੜੇ ਹੱਥਾਂ ਮਾਂ ਚੋਦਾ ਨਾ ਚਲਾ ਕੇ
ਇਹ ਇੱਦਾਂ ਹੀ ਬੋਲਦੀ ਹੈ, ਮੈਨੂੰ ਵੀ ਗਾਲਾਂ ਕੱਢਦੀ ਹੈ।
ਸਾਰੀ ਰਾਤ ਨਹੀਂ ਇਹ ਸੌਣ ਦਿੰਦਾ।
ਵੱਡੀ ਕੁੜੀ ਦਾ ਕੀ ਨਾਂ ਸੀ ਤੁਹਾਡੀ ਦਾ?
ਮੇਰੀ ਬਬਲੀ ਦੇਵੀ, ਬਬਲੀ ਦੇਵੀ।
ਹੈ, ਛੋਟੀ ਦਾ
ਲੋਕਾਂ ਨੂੰ ਜੀ ਚੱਕ ਚੱਕ ਕੇ ਦੇਈ ਜਾਂਦਾ ਦੇਈ ਜਾਂਦਾ, ਫਿਰ ਲੋਕ ਮੋੜਦੇ
ਛੋਟੀ ਦਾ ਹੈ ਨੀਲਮ ਕੌਰ।
ਨੀਲਮ ਕੌਰ।
ਤਾਂ ਮੇਰੇ ਕੋਲ ਨੂੰ ਕਰਦਾ। ਮੈਂ ਸਾਰੀ ਰਾਤ ਹੀ ਮਕਾਨ ਦਿੰਦੀ ਕੱਢਣੇ ਨੂੰ। ਮੈਂ ਪਾਗਲ ਹੈ
ਇਹ ਅਮਰਜੀਤ ਕੌਰ ਹੈ ਤੇ ਬੇਟੇ ਦਾ ਨਾਂ ਹੈਗਾ ਕੁਲਵਿੰਦਰ ਸਿੰਘ।
ਕੁਲਵਿੰਦਰ
ਪਿੰਡ ਤੁਹਾਡਾ ਹੈਗਾ ਊਨਾ,
ਊਨਾ, ਹਿਮਾਚਲ,
ਹਿਮਾਚਲ ਚ। ਹਾਂਜੀ।
ਹਿਮਾਚਲ ਚ ਊਨੇ
ਰਾਮ ਰਾਮਪੁਰ ਪਿੰਡ,
ਜਿਹੜਾ ਇਹਨੇ ਮੁਰਦਾ ਕੱਢਿਆ ਵਾ ਹੋਵੇ, ਮੈਂ ਉਹਦੇ ਨਾਲ ਗੱਲਾਂ ਕਰਾਂ ਤਾਂ ਮੈਂ ਖਰੀ ਆ।
ਹੈ ਜੀ।
ਰਾਮਪੁਰ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਤਾਂ ਉਧਰ ਆਪਣੀ ਤੀਵੀਂ ਕੋਲ ਬੁਲਾ, ਉੱਥੇ ਸੌ ਜਾ ਕੇ ਉਹਦੇ ਕੋਲ ਸੋਧਿਆ ਵਾ ਫਤਿਹ ਦਾ ਮਾਂ ਚੋਦ।
ਬਾਪੂ ਜੀ ਨੇ ਜਿਹੜੀ ਆਪਣੇ ਪਰਿਵਾਰ ਦੀ ਤਕਲੀਫ ਸਾਂਝੀ ਕੀਤੀ ਆ, ਰੱਬ ਇਹੋ ਜਿਹੀ ਤਕਲੀਫ ਨਾ ਕਿਸੇ ਦੇ ਘਰ 'ਚ ਲੈ ਕੇ ਆਵੇ।
ਉਹਦੇ ਵੱਡੀ ਤੁਹਾਡੀ ਛੁਰੀ ਨਾਲ
ਬਾਪੂ ਦਾ ਜਦੋਂ ਵਿਆਹ ਹੋਇਆ ਸੀ ਮਾਤਾ ਅਮਰਜੀਤ ਕੌਰ ਨਾਲ, ਦੋ ਧੀਆਂ ਤੇ ਇੱਕ ਪੁੱਤ ਹੋਇਆ।
ਮੈਂ ਅੱਗ ਲਾ ਦੇਣੀ ਇਹਦੇ ਫਤਿਹ ਨੂੰ, ਜੇ ਮੇਰੇ ਕੋਲ ਨੂੰ ਕੁਛ ਕਿਹਾ ਤਾਂ ਇਹਨੂੰ ਮੈਂ ਇਹਨੂੰ ਬੁਲਾਣਾ ਨਹੀਂ ਹੈ, ਖਰਚਾ ਨਹੀਂ ਹੁੰਦਾ ਸਾ ਨਾ ਕੱਪੜਾ ਦਿੰਦਾ ਇੱਥੇ ਤੇ ਚਲੇ ਜਾਵੇ ਨਾ, ਮੈਂ ਆਪਣੇ ਘਰ 'ਚ ਰੱਖਣਾ, ਜਿੱਧਰ ਨੂੰ ਮਰਜ਼ੀ ਜਾਵੇ।
ਅੱਜ ਦੋ ਧੀਆਂ ਇਸ ਦੁਨੀਆ ਤੋਂ ਚਲੇ ਗਈਆਂ, ਇੱਕ ਸੁਸਾਈਡ ਕਰ ਗਈ, ਇੱਕ ਮੰਜੇ ਤੇ ਪੈ ਕੇ ਬਿਲਕੁਲ ਰੁੜ ਰੁੜ ਕੇ ਰੇਂਗ ਰੇਂਗ ਕੇ ਵਿਚਾਰੀ ਇਸ ਦੁਨੀਆ ਤੋਂ ਗਈ, ਉਹ ਵੀ ਤੁਰ ਗਈ।
ਇਹਨੂੰ ਬੁਲਾਉਂਦੇ ਅੱਜ ਮਿੰਨਤਾਂ ਕਰ ਕਰਕੇ ਹਾਰ ਗਈ, ਉਹ ਇੱਕ ਪੈਸਾ ਨਾ ਦੇਵੇ, ਇਹ ਸੌ ਪੰਜਾਹ ਨੂੰ ਵੀ ਹੱਥ ਨਾ ਛੱਡੇ।
ਅੱਜ ਤੋਂ ਉੱਨੀ ਦਿਨ ਪਹਿਲਾਂ ਉਹ ਪੂਰੀ ਹੋ ਗਈ। ਤੇ ਹੁਣ ਵੀਹ ਪੱਚੀ ਸਾਲਾਂ ਤੋਂ ਇਹ ਮਾਤਾ, ਕਿਉਂਕਿ ਵੱਡੀ ਬੇਟੀ ਵੀ ਇਹਨਾਂ ਦੀ Upset ਸੀਗੀ ਤੇ ਮਾਤਾ ਵੀ Upset ਸੀ,
ਇਹ ਚਾਹੀ ਨੂੰ ਪੁੱਛਣਾ ਮਾਂ ਜੋਤ ਨੂੰ ਮਾਰਦਾ ਹੈ ਤਾਂ ਹੁਣ ਮੈਨੂੰ ਵੀ ਮੇਰਾ ਭੇਤ ਖੁੱਲ ਗਿਆ।
ਤੇ ਹੁਣ ਮਾਤਾ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਦਾਂ ਹੀ ਕਰੀ ਜਾਂਦੀ ਹੈ।
ਹੋਰ ਜੀ ਪੰਦਰਾਂ ਵੀਹ ਸਾਲਾਂ ਚੋਂ ਮਾਤਾ ਏਦਾਂ ਕਰੀ ਜਾਂਦੀ ਸੀ ਖੇਤਾਂ 'ਚ ਹੁਣ ਲਿਆਂਦਾ ਤਾਂ ਕਮਾ ਕੇ ਝੂਠ ਕਿੱਦਾਂ ਕਹਿੰਦਾ ਫਿਰ ਤੂੰ?
ਬੇਟਾ ਵੀ ਵਿਚਾਰਾ ਰੱਬ ਦਾ ਬੰਦਾ ਹੀ ਆ, ਉਹ ਵੀ ਦੇਖ ਦੇਖ ਕੇ, ਕਿਉਂਕਿ ਤੂੰ ਹੀ ਕਰਦੀ ਸੀ ਮਾਂ, ਤੂੰ ਹੀ ਕਰਦੀ ਸੀ, ਗਲਤੀ ਹੋ ਗਈ ਮਾਂ, ਗਲਤੀ ਹੋ ਗਈ ਮਾਂ। ਮਾਂ ਸਾਡੀ ਸਾਰੇ ਕੰਮ ਕਰਦੀ ਸੀ ਘਰ ਦੇ ਵਿੱਚ, ਮਾਂ ਸਾਡੀ ਸਾਰੇ ਕੰਮ ਕਰਦੀ ਸੀ, ਮਾਂ ਕਰਦੀ ਸੀ ਕੰਮ।
ਇਹਨੂੰ ਨਹੀਂ ਬੋਲਦੇ ਉਹ ਗੱਲ ਕਰਿਆ ਕਰੋ ਉੱਧਰ।
ਮਾਂ ਪੱਠੇ ਪੱਠੇ ਤੂੰ ਲਿਆਉਂਦੀ ਸੀ?
ਤੇਰਾ ਫੇਰ
ਠੀਕ ਹੈ। ਮਾਂ ਮੱਝਾਂ ਰੱਖੀਆਂ ਹੋਈਆਂ ਸੀ?
ਹਾਂਜੀ।
ਚਾਰ ਮੱਝਾਂ ਰੱਖੀਆਂ ਸੀ। ਠੀਕ ਹੈ ਬਾਪੂ।
ਕਈ ਨੂੰ ਪੁੱਛਣਾ, ਇਹ ਸੱਚ ਬੋਲਦਾ, ਮੈਂ ਨਹੀਂ ਬੋਲਦੀ।
ਇਹੀ ਇਹੀ ਧਾਰ ਧੂਰ ਇਹੀ ਚੋਂਦੀ ਹੁੰਦੀ ਸੀ ਮਾਤਾ ਜੀ?
ਹਾਂ,
ਪਹਿਲਾਂ ਹੀ ਕੰਮ ਕਰਦੀ ਸਾਰਾ।
ਇਹ ਜਿਹੜੀ ਮੋਹਰ ਲੱਗੀ ਵੀ ਧਾਰ ਚੋਂਦੇ ਤੇ ਬੋਲ
ਕਿੰਨੇ ਕੁ ਸਾਲਾਂ ਤੋਂ ਹਟ ਗਈ ਕੰਮ ਕਰਨ ਨੂੰ?
ਜਦ ਫਿਰ ਬੜੀ ਬੁੜੀ ਵੀ ਇਦਾਂ ਹੀ ਹੋ ਗਈ। ਉਸ ਤੋਂ ਬਾਅਦ ਮੈਂ ਜਦ ਗਈਆਂ ਆਈਆਂ,
ਜਿਹੜੀ ਜਾਵਾ ਮੈਨੂੰ ਮੇਰੇ ਨਾਲ ਬੋਲ ਬਾਣੀ ਹੈ ਨਹੀਂ ਹੈ, ਦਸ ਪੰਦਰਾਂ ਸਾਲ ਹੋ ਗਏ
ਕਿੰਨੇ ਕੁ ਸਾਲ ਹੋ ਗਏ ਜੀ?
ਫਿਰ ਜਿਹਦੇ ਬੱਲੇ ਆਪਣਾ ਕੰਮ ਹੋਇਆ ਤਾਂ ਹਰੋਲੀ ਸੁਭਾਨ ਸੰਤ ਬਾਬਾ
ਮੈਂ ਲੀਰਾ ਬਾਣੀ।
ਹੂੰ
ਡੇਰਾ ਜਾਣ ਤੋਂ ਬਾਅਦ ਫਿਰ ਇਹ
ਉਰੇ ਫੜਾ ਲਓ ਬਾਈ।
ਇਹਦੀ ਗੱਲ ਨਹੀਂ ਮੈਂ ਕਰਨੀ, ਜੇ ਦੁਆ ਦੁਆ ਤੂੰ ਕਹਿੰਦਾ ਤਾਂ ਠੀਕ ਹੈ, ਨਹੀਂ ਮੈਂ ਚੱਲ ਜਾਣਾ ਚੁੱਪ ਕਰਕੇ।
ਅੱਛਾ,
ਤਾਂ ਡੇਰਾ ਜਾਂਦੇ ਰਹੇ, ਚਲੋ ਉਹਨੇ ਵੀ ਨਾਮਦਾਨ ਦਿੱਤਾ, ਜਪਦੇ ਰਹੇ ਤਿੰਨ ਤਿੰਨ ਘੰਟੇ ਵੀ।
ਡੇਰਾ ਜਾਂਦੇ ਰਹੇ, ਤੇਰੀ ਮਕਾਨ ਦੇਣ ਜਾਂਦੇ ਤੇ ਨਾਮ ਦੇਣ ਦਾ ਕਿਉਂ?
ਕਿਹੜਾ ਡੇਰਾ?
ਕੁਟੀਆ
ਨਾਮਦਾਨ ਹੀ ਨਾ ਤਾਂ ਲਿਆ ਮਾਂ ਜੋਤ ਨੇ।
ਅੱਛਾ,
ਸਾਰੇ ਨਿਆਣੇ ਤੰਗ ਕਰਕੇ ਮੇਰਾ ਮਗਰ ਲਾਤੇ, ਨਾਮਦਾਨ ਤੇ ਇੱਕ ਦਿਨ ਵੀ ਬੈਠਣ ਨਹੀਂ ਦਿੱਤਾ।
ਇਹ ਕਿੰਨਾ ਪੜਿਆ ਕੁਲਵਿੰਦਰ?
ਆਪਣੀ ਚਾਲ ਹੈ ਨਾ ਅੰਦਰ ਕਾਲ ਬੰਨਿਆ ਵਾ ਉੱਥੇ ਜਿੱਥੇ ਨਾਮ ਨੂੰ ਕਮਰਾ ਬਣਾਇਆ।
ਇਹ ਸੱਤਵੀਂ 'ਚ ਨੱਠ ਗਿਆ ਤਾ ਜੀ।
ਮੰਮੀ ਨੂੰ ਚੁੱਪ ਕਰਾ ਕੁਲਵਿੰਦਰ। ਕੋਈ ਨਾ, ਚੁੱਪ।
ਚੁੱਪ ਹੋ ਜਾ ਨਾ, ਦੇ ਆਰਾਮ ਨਾਲ, ਤੈਨੂੰ ਕੋਈ ਕਹਿੰਦਾ
ਮੈਂ ਚੀਂਪੂ ਛੇੜ ਕਹੀਂ ਲੜਾਈ ਬੁਆਂ ਦਾ ਸੱਦਿਆ ਤਾਂ ਹੀ ਹੈ ਲੜਾਣੇ ਨੂੰ।
ਚੰਗਾ ਮਾਂ, ਗਲਤੀ
ਕਿੰਨਾ ਚਿਰ ਹੋ ਗਿਆ ਲੜਾਉਂਦੇ ਨੂੰ, ਤੁਹਾਡੀ ਸ਼ਰਮ ਜਲ ਗਈ ਹੈ।
ਗਲਤੀ ਹੋ ਗਈ ਮਾਂ, ਗਲਤੀ ਹੋ ਗਈ ਮਾਂ।
ਹੋਰ ਕੀ ਦਬੱਲੇ ਤੇ ਗੱਲਾਂ ਕਰੀ ਜਾਣੀਆਂ, ਚੀਂਪੂ ਲਾਈ ਜਾਣੀਆਂ, ਲੜੀ ਜਾਣ। ਉਹ ਫਿੱਟ ਲੈਣ ਤਾਂ ਆਣੇ ਵਾਲੇ ਦਾ, ਫਿੱਟ ਲੈਣ ਤਾਂ ਆਣੇ ਵਾਲੇ ਦਾ, ਮਰ ਜਾਵਾ ਤੇਰੇ ਜਣ ਤੇ ਅਕਲ ਕੌਡੀ ਦੀ ਨਹੀਂ ਦਿੱਤੀ।
ਚੱਲ ਹੁਣ ਮਰ ਗਏ ਜਿਹੜੇ, ਹੁਣ ਮੁੜ ਕੇ ਤਾਂ ਨਹੀਂ ਆਉਣਾ। ਜਿਹੜੇ ਮਰ ਗਏ ਤਾਂ ਮਰ ਗਏ। ਅਸੀਂ ਵੀ ਦਿਲ ਪਰ ਪੱਥਰ ਰੱਖਿਆ ਵੀ ਜੋ ਰੱਬ ਕਰਦਾ ਉਹ ਵੀ ਭਾਣਾ ਉਹਦਾ।
ਘਰ ਜਾ ਕੇ ਸਹੀ ਰਹਿੰਦੇ ਨਾ, ਘਰ ਜਾ ਕੇ ਬਿਲਕੁਲ ਆਰਾਮ ਆਰਾਮ ਹੁੰਦਾ ਜੀ।
ਹੂੰ ਠੀਕ ਹੈ ਬਾਈ,
ਗੱਲਾਂ ਵੀ ਸਹੀ ਕਰਦੇ, ਸਾਰਾ ਕੁਝ ਠੀਕ ਹੁੰਦਾ, ਰੋਟੀ ਪਾਣੀ ਵੀ ਟਾਈਮ ਨਾਲ ਦਿੰਦੇ, ਠੀਕ ਹੈ ਨਾ।
ਠੀਕ ਹੈ ਬਾਈ, ਠੀਕ ਹੈ ਕੁਲਵਿੰਦਰ, ਠੀਕ ਹੈ ਬਾਈ ਕੁਲਵਿੰਦਰ।
ਦਵਾਈ ਤਾਂ ਅਸੀਂ ਦੇਣੀ ਨਾ।
ਦੇ ਦਿਆ ਕਰੋਗੇ?
ਹਾਂਜੀ ਹਾਂਜੀ।
ਘਰੇ ਭੇਜ ਦਈਏ ਫਿਰ ਤੈਨੂੰ? ਠੀਕ ਹੈ ਬਾਈ, ਇੱਕ ਮਹੀਨਾ ਰੁਕ ਕੇ ਭੇਜਾਂਗੇ, ਠੀਕ ਆ? ਇੱਕ ਮਹੀਨਾ ਰੁਕਣਾ।
ਰੋਣਾ ਇਸ ਗੱਲ ਦਾ ਆਂਦਾ
ਇੱਥੇ।
ਹਾਂ।
ਵੀ ਮੌਤ
ਤੁਹਾਡੀ ਮਰਜ਼ੀ ਹੈ, ਮੈਂ ਉਹ ਨਹੀਂ ਗੱਲ ਕੋਈ ਪਤਾ ਕਿ ਮੈਂ ਨਹੀਂ ਇੱਥੇ ਰਹਿ ਸਕਦਾ ਨਾ।
ਇੱਕ ਮਹੀਨਾ ਰਹਿਣਾ ਆਪਾਂ। ਕੁਲਵਿੰਦਰ ਭਰਾ ਵਾ ਦੋਨੋਂ। ਹਾਂ। ਨਹੀਂ, ਤੂੰ ਨਹੀਂ ਰਹਿਣਾ, ਮੰਮੀ ਨੇ ਰਹਿਣਾ
ਰਾਜੀ ਦੀ ਬੇਟੀ।
ਨਹੀਂ ਨਹੀਂ ਪਤਾ ਕਿਆ?
ਤੇ ਤੇਰੇ ਪਾਪਾ ਨੇ ਰਹਿਣਾ ਤੇ ਇਹਨਾਂ ਦੇ ਬੇਟੇ ਨੇ ਰਹਿਣਾ, ਤੂੰ ਨਹੀਂ ਰਹਿਣਾ।
ਨਹੀਂ, ਪਤਾ ਕੀ, ਐਡਮਿਟ ਨਹੀਂ ਕਰਨੀ ਨਾ।
ਹਾਂ ਤੂੰ ਨਾ
ਘਰ ਘਰ ਹੀ ਲੈਣਾ ਮੈਂ।
ਰੋਣਾ ਇਸ ਗੱਲ ਦਾ ਵੇ ਮੈਂ ਮਰ
ਕੁਲਵਿੰਦਰ, ਮੰਮੀ
ਪਤਾ ਕਿ
ਜਾਵਾਂ, ਇਹ ਨਾ ਮੈਂ ਨਾ ਮਰੇ, ਇਹ ਤੀਵੀਂ ਮਰ ਜਾਵੇ।
ਬਿਮਾਰ ਹੋ ਜੂ। ਅਰੇ ਸਰਦੀਆਂ ਵਾਲੇ ਮੋਟੇ ਕੱਪੜੇ ਪਾਏ ਆ, ਕਿੰਨੇ ਗੰਦੇ ਮੋਟੇ ਕੱਪੜੇ।
ਪਤਾ ਕਿਆ ਜੀ, ਸਮਝੀ ਹੁੰਦੀ ਗੱਲ ਨਾ।
ਜਿਹੜਾ ਇਸ ਗੱਲ ਨੂੰ ਸਾਰਾ ਮੈਨੂੰ ਖਿੱਚੀ ਲਈ ਫਿਰਦਾ।
ਨਹੀਂ, ਪਤਾ ਕਿ ਨਹੀਂ, ਤੁਸੀਂ ਸਮਝਿਆ ਕਰੋ ਨਾ, ਜੋ ਮੈਂ ਕਿਹਾ ਕਰਦਾ, ਮੇਰੀ ਮੇਰੀ ਗੱਲ ਵੀ ਸਮਝ।
ਕੋਈ ਨਹੀਂ, ਫਿਰ ਜਰਦਾ ਜੁਰਦਾ ਲਾਣਾ ਹੁੰਦਾ ਨਾ, ਇੱਥੇ ਨਹੀਂ ਲੱਗਣਾ।
ਜਰਦੇ ਦੀ ਗੱਲ ਥੋੜੀ ਨਾ ਹੈ, ਜਰਦਾ ਖਾਣ ਦੀ ਗੱਲ ਨਹੀਂ ਹੈ, ਉਹ ਵੀ ਛੱਡਿਆ ਤੁਸੀਂ।
ਹਾਂ, ਹੋ ਗਈ ਆ। ਹੂੰ।
ਇਹ ਵੀ ਹੱਥ ਕੰਬੀ ਜਾਂਦੇ, ਏਦਾਂ ਕਰੀ ਜਾਂਦਾ ਹੈਂ।
ਕੋਈ ਨਾ, ਆਪਾਂ ਸਾਰਾ ਠੀਕ ਕਰ ਲਾਂਗੇ ਕੁਲਵਿੰਦਰ, ਠੀਕ ਕਰ ਲਾਂਗੇ।
ਮੈਂ ਥੱਲੇ ਬੈਠਣਾ, ਮੈਂ ਤੇ ਬੈਠ ਨਹੀਂ ਹੁੰਦਾ, ਹਟ ਜਾ ਮੈਨੂੰ।
ਨਹੀਂ ਮਾਂ, ਉੱਪਰ ਹੀ ਬਹਿਣਾ ਆਪਾਂ, ਥੱਲੇ ਨਹੀਂ ਬਹਿਣਾ।
ਠੀਕ ਹੈ? ਨਹੀਂ,
ਇਹ ਬਲਾਈਂਡ ਹੋ ਬਲਾਈਂਡ ਹੋ ਰਹੀ ਦਿੰਦੇ।
ਹਾਂ,
ਘਰ ਜਾ ਕੇ ਮੈਂ ਦਊਂਗਾ ਦਵਾਈ ਨੂੰ।
ਅੱਛਾ, ਦਿਖਾਈ ਨਹੀਂ ਦਿੰਦਾ ਮਾਤਾ ਨੂੰ?
ਇਹ ਦਿਖਾਈ ਦਿੰਦਾ ਜੀ।
ਭਾਜੀ ਨੂੰ ਪੋਲੀਓ।
ਇੱਕ ਮਿੰਟ, ਛੱਡ ਦੋ ਅਰਸ਼, ਛੱਡ ਦੋ ਅਰਸ਼, ਅਰਸ਼ ਛੱਡ ਦੋ, ਛੱਡ।
ਚਿੱਟਾ ਕੰਮ ਫੇਰਦਾ ਮੈਂ ਨਹੀਂ, ਇਹ ਮੈਂ ਰੱਖ ਕੇ ਢੱਕ ਕੇ ਰੱਖਣਾ, ਮੈਂ ਵਿਗਾੜ ਨਹੀਂ ਆਪਣੀਆਂ
ਸਰ ਸਰ ਜਦੋਂ ਨਾ ਲਾਈਟ ਬਲਦੇ ਨਾ ਕਮਰੇ 'ਚ ਸਰ, ਉਹਨਾਂ ਨੂੰ ਉਹਦਾ ਪਤਾ ਲੱਗ ਜਾਣਾ ਇਹਨੂੰ ਵੀ ਲਾਈਟ ਬਲਦੀ ਸਰ ਜੀ।
ਇਹ ਵੀ ਥੋੜ੍ਹਾ ਚਿਰ ਹੀ ਹੋਇਆ ਜੀ
ਹੂੰ। ਅੱਖਾਂ ਨੂੰ ਦਿਖਾ ਲੈਣਾ ਸੀ ਅੱਜ ਫਿਰ।
ਪਹਿਲਾਂ।
ਅੱਖਾਂ ਚ ਨੂੰ ਮਾਰ ਮਾਰ ਕੇ ਨਹੀਂ ਨਾ ਕਰਦੇ।
ਅਮਰਜੀਤ ਕੁੜੇ, ਅਮਰਜੀਤ, ਗੁੱਸਾ ਨਾ ਕਰਨੀ, ਬਹਿ ਜਾ ਚੁੱਪ ਕਰਕੇ।
ਹੱਥ ਨਾਲ ਆ ਮੈਨੂੰ ਫੜਾ ਹੋ ਕੇ ਗੱਲ ਕਰ।
ਚੰਗਾ ਮਾਂ, ਗਲਤੀ ਹੋ ਗਈ ਮਾਂ, ਕੋਈ
ਕੋਈ ਨਾ ਕੋਈ ਨਾ।
ਕੋਈ ਨਾ ਬਾਪੂ, ਕੋਈ ਨਾ ਯਾਰ,
ਬੇਸ਼ਰਮ ਦੀਆਂ ਗੰਢਾਂ ਹੀ ਆ, ਮੈਂ ਸ਼ਰਮ ਨਹੀਂ ਹੈ।
ਬਹਿ ਜਾ ਕੁਲਵਿੰਦਰ।
ਕਰ ਲੈ ਇੱਕ ਪੱਤ, ਤੁਹਾਡੀ ਮੌਤ ਆਈ ਵੀ।
ਕੁਲਵਿੰਦਰ ਵੀ ਪੋਲੀਏ ਦਾ ਸ਼ਿਕਾਰ ਆ ਤੇ ਗੱਲ ਕਰਦੇ ਸੀ ਵੀ ਬਾਪੂ ਦੇ ਘਰ ਦੋ ਧੀਆਂ ਤੇ ਇੱਕ ਪੁੱਤ ਸੀ, ਵਿਹੜਾ ਭਰਿਆ ਹੋਇਆ ਸੀ ਪੂਰਾ। ਬੜੀਆਂ ਸਦਰਾਂ ਸੀ ਬਾਪੂ ਦੀਆਂ, ਬੜੀਆਂ ਸਦਰਾਂ ਸੀ ਇਸ ਮਾਂ ਦੀਆਂ ਵੀ ਮੇਰੀਆਂ ਧੀਆਂ ਪੜ੍ਹ ਲਿਖ ਕੇ ਵੱਡੀਆਂ ਨੌਕਰੀਆਂ ਤੇ ਲੱਗਣਗੀਆਂ, ਮੇਰਾ ਪੁੱਤ ਵੀ ਪੜ੍ਹ ਲਿਖ ਕੇ ਅਫਸਰ ਬਣੂਗਾ। ਪਰ ਜਿਵੇਂ ਜਿਵੇਂ ਬੱਚੇ ਜਵਾਨ ਹੁੰਦੇ ਗਏ, ਘਰ ਦਾ ਉਜਾੜਾ ਹੀ ਪੱਟਿਆ ਗਿਆ। ਬੇਟੀ ਨੇ ਪੜ੍ਹਾਈ ਲਿਖਾਈ ਕੀਤੀ, ਫਸਟ ਡਿਵੀਜ਼ਨ ਪਾਸ ਕੀਤੀ, ਐਮ ਏ ਕੀਤੀ ਸੀ ਉਹਨੇ,
ਬੀ ਕੌਮ ਕੀਤੀ, ਫਾਈਨਲ ਡਿਗਰੀ ਫਸਟ ਦੀ।
ਬੀ ਬੀ ਕਾਮ ਕੀਤੀ,
ਸਾਲ ਤਿੰਨ ਸਾਲ ਬਾਅਦ ਆਈ ਫਸਟ ਡਿਗਰੀ ਦੀ।
ਫਸਟ ਆਈ ਆਪਣੀ ਕਲਾਸ ਦੇ ਵਿੱਚੋਂ। ਬਾਪੂ ਕਹਿੰਦਾ ਤਿੰਨ ਸਾਲਾਂ ਬਾਅਦ ਆਈ ਹੋਸਟਲ ਚੋਂ, ਬਸ ਆ ਕੇ Upset ਹੋ ਗਿਆ।
ਯਾਦ ਨਾ ਯਾਦ ਨਾ ਵੀ ਕੌਮ ਕਰ ਲਈ ਮੇਰੇ ਤੇ ਸੁਣ, ਮੈਂ ਸੁਣਾਉਂਦੀ ਤੈਨੂੰ।
ਅੱਜ ਉਹ ਵੀ ਧੀ ਤੁਰ ਗਈ ਆ, ਬਬਲੀ ਬਬਲੀ ਵੀ ਤੁਰ ਗਈ ਆ ਤੇ ਨੀਲਮ ਵੀ ਤੁਰ ਗਈ ਆ, ਤੇ ਪਿੱਛੇ ਰਹਿ ਗਿਆ ਕੁਲਵਿੰਦਰ ਤੇ ਅਮਰਜੀਤ ਤੇ ਬਾਪੂ।
ਨੀਲਮ ਨੀਲਮ ਕੌਰ।
ਬਾਪੂ ਤੁਹਾਡਾ ਕੀ ਨਾਂ?
ਮੇਰਾ ਨਾਂ ਤਰਸੇਮ ਸਿੰਘ ਹੈ।
ਤਰਸੇਮ ਸਿੰਘ। ਅਰਦਾਸ ਕਰਿਓ। ਧੰਨਵਾਦ ਆ ਵੀਰ ਹੁਣਾਂ ਦਾ, ਮਨਪ੍ਰੀਤ ਵੀਰੇ ਹੁਣੀ। ਵੀਰੇ ਤੁਹਾਡਾ ਕੀ ਨਾਂ?
ਮੇਰਾ ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ, ਰਣਜੀਤ ਸਿੰਘ। ਹੋਰ ਕੌਣ ਆਇਆ ਨਾਲ
ਇਹ ਮੇਰੇ ਭਰਾ ਹੈ,
ਤੁਹਾਡਾ? ਸੁਰਿੰਦਰ ਸਿੰਘ। ਤੇ
ਇਹ ਤੀ ਜੀ ਨੀਲਮ ਕੌਰ।
ਅੱਛਾ, ਤੁਹਾਡੀ ਬੇਟੀ ਨੀਲਮ ਹੈ, ਇਹ ਵੀ ਤੁਰ ਗਈ ਹੈ।
ਨਹੀਂ, ਉੱਨੀ ਕੁ ਦਿਨ ਹੋ ਗਏ।
ਉੱਨੀ ਦਿਨ ਹੋ ਗਏ ਬਾਪੂ ਦੱਸਦਾ ਇਹ ਬੇਟੀ ਨੂੰ ਗਈ ਨੂੰ। ਤੇ ਬਾਪ
ਉਠਾਲ ਕੇ ਮੈਨੂੰ ਕੁਰਸੀ ਪਰ ਐ ਤੇ ਬਾਹਾਂ ਤੇ ਐ ਐ ਤੇ ਬਾਹਾਂ ਤੇ ਮਾਂ ਚੋਦਾਂ ਨੇ ਮੈਨੂੰ ਨਿਆਣੀ ਜਾਣਿਆ ਵਾ ਬੁੱਢੀ ਧਾਲੇ ਮੇਰਾ ਦੁੱਖ ਨਾਲ ਆਏ ਵਿੱਚ ਬੜਾ ਖਾਣੀਆਂ ਮੇਰੇ।
ਕਿੰਨਾ ਮਜਬੂਰ ਆ, ਜਿਹਦਾ ਪੁੱਤ ਵੀ Upset ਆ, ਜਿਹਦੀ ਘਰ ਵਾਲੀ ਵੀ Upset ਆ, ਜਿਹਦੀਆਂ ਦੋ ਧੀਆਂ ਵੀ ਇਦਾਂ ਹੀ ਤੁਰ ਗਈਆਂ।
ਅੱਖਾਂ ਤੇ ਨਜ਼ਰ ਨਹੀਂ ਆਵੇ।
ਅੱਖਾਂ ਤੋਂ ਅੰਨ੍ਹੀ ਹੋ ਗਈ ਮਾਤਾ ਅਮਰਜੀਤ ਕੌਰ, ਦਿਖਦਾ ਨਹੀਂ ਮਾਤਾ ਨੂੰ।
ਛੇ ਮਹੀਨੇ ਹੋ ਗਏ ਜ਼ਿਆਦਾ ਨਾ, ਛੇ ਕੁ ਮਹੀਨੇ ਹੋ ਗਏ ਜ਼ਿਆਦਾ।
ਮਾਰੂ ਰੱਖਦੇ ਹੁਣ। ਛੇ ਕੁ ਮਹੀਨੇ ਹੋਏ,
ਛੇ ਮਹੀਨੇ ਤੋਂ ਜਮਾਂ ਹੀ ਦਿਖਣੋਂ ਹਟ ਗਿਆ।
ਹਾਂ, ਫਿਰ
ਜ਼ਿਆਦਾ ਨਹੀਂ।
ਮਾਂ ਅੱਖਾਂ ਚੈੱਕ ਕਰਨੀਆਂ ਮਾੜੀਆਂ ਜੀਆਂ ਬਸ। ਬੈਟਰੀ ਦੇਈਂ ਕਾਕੇ, ਕਾਕਾ ਟਾਰਚ ਦੇਈਂ ਓਏ।
ਮੇਰੀ ਚੁੰਨੀ ਸੁੱਟ ਕਿੱਥੇ ਸਿੱਟ ਦਿੱਤੀ?
ਸੱਤ ਨਾ ਚੱਲ ਰਹਿਣ ਦੇ, ਨਹੀਂ ਘੁੱਟਦਾ ਮੈਂ, ਨਹੀਂ ਘੁੱਟਦਾ ਮੈਂ।
ਅੱਖਾਂ ਅੱਖਾਂ ਨਾ ਘੁੱਟ ਮੇਰੀ, ਹੱਥ ਨਾ ਘੁੱਟ।
ਲੈ ਹੱਥ ਛੱਡ।
ਮੈਨੂੰ ਐਨ ਦਿਖਦਾ, ਤੂੰ ਚਲਾਕ ਨਾ ਬਣ।
ਹਾਂ ਆ ਦੇਖ ਮਾਂ ਕਿੰਨੀਆਂ ਉਂਗਲਾਂ ਦੱਸ ਫਿਰ, ਆ ਕਿੰਨੀਆਂ ਉਂਗਲਾਂ ਦੱਸ, ਦੱਸ ਪਹਿਲਾਂ ਦਿਨਾਂ ਪਹਿਲਾਂ ਉਂਗਲੀਆਂ ਦੱਸ ਕਿੰਨੀਆਂ ਮੇਰੀਆਂ।
ਮੇਰੀ ਚੁੰਨੀ ਲਿਆ।
ਜੇ ਦਿਖਦਾ ਹੋਵੇ ਮਾਂ ਫਿਰ ਤੂੰ ਉਂਗਲਾਂ ਲੈ, ਪੱਚੀ ਉਂਗਲਾਂ ਹੋ ਗਈਆਂ।
ਪੱਚੀ ਆ ਉਂਗਲੀਆਂ ਤੇਰੀਆਂ।
ਇੱਕ ਮਿੰਟ ਮਾੜੀ ਅੱਖ ਦੇਖ ਲੈਂਦੇ ਮਾਂ ਮਾੜੀ। ਇਹ ਤਾਂ ਕਾਲਾ ਮੋਤੀਆ ਬਣਿਆ ਪਿਆ।
ਆਹੋ, ਕਾਲਾ ਮੋਤੀਆ ਬਣਿਆ ਪਿਆ।
ਉਹ ਬੇਬੇ ਗੁੱਸਾ ਕਾਹਤੋਂ ਕਰਦੀਆਂ, ਦੇਖ ਤਾਂ ਲੈਣ ਦੇ।
ਇੱਕ ਅੱਖ 'ਚ ਹੈ, ਇੱਕ 'ਚ ਦੂਜੀ ਛਾਂ ਹੀ ਹੈ।
ਅੱਖ ਅੱਖ ਤਾਂ ਖੋਲ ਦੇ, ਅੱਖ ਖੋਲ, ਅੱਖ ਖੋਲ, ਖੋਲ ਅੱਖ ਮਾਂ, ਥੱਲੇ ਨੂੰ ਝਾਕ, ਥੱਲੇ ਨੂੰ ਝਾਕ, ਥੱਲੇ ਨੂੰ, ਪੈਰਾਂ ਵੱਲ ਨੂੰ ਦੇਖ, ਪੈਰਾਂ ਵੱਲ ਨੂੰ ਦੇਖ ਬੇਬੇ।
ਕਾਲਾ ਮੋਤੀਆ ਇਹਦਾ ਸਿਰ ਬਣਿਆ ਵਾ।
ਉਹ ਚਿੱਟਾ ਮੋਤੀ ਨਹੀਂ ਪੜਦਾ, ਨਹੀਂ ਪੜਦਾ।
ਪੜਨਾ ਦੇ ਅੱਖਾਂ ਹੌਲੀ ਕਰ।
ਆ ਖੋਲ ਅੱਖ, ਆ ਖੋਲ ਅੱਖ ਮਾਂ।
ਨਰਮ ਚੀਜ਼ ਹੁੰਦੀ ਤੇਰੀ ਮਾਂ ਨੂੰ ਜਾਂ ਤੂੰ ਪਸ਼ੂ ਵਾਂਗੂ ਖਿੱਚਦਾ।
ਚੰਗਾ ਮਾਂ ਫਿਰ ਅੱਖ ਖੋਲ ਲਾ, ਖੋਲ ਲਾ।
ਥੱਲੇ ਨੂੰ ਦੇਖੋ।
ਥੱਲੇ ਨੂੰ ਦੇਖ ਮਾਂ, ਥੱਲੇ ਨੂੰ ਦੇਖ। ਇਹ ਕਾਲਾ ਮੋਤੀ ਇਹ ਤਾਂ ਠੀਕ ਆ, ਅੱਖ ਹੋ ਜੂ ਠੀਕ।
ਕਾਲਾ ਮੋਤੀਆ।
ਨਹੀਂ ਮੇਰੀ ਮਾਂ ਠੀਕ ਹੋ ਜਾਣੀ ਅੱਖ ਤੇਰੀਆਂ, ਠੀਕ ਹੋ ਜਾਣੀ ਮਾਂ ਅੱਖ।
ਕੋਈ ਨਹੀਂ, ਤੂੰ ਮੇਰਾ ਸਿਰ ਪਰ ਚੁੰਨੀ ਫੜਾ ਮੇਰੀ ਤੁਹਾਨੂੰ।
ਦੇਖੋ ਅੱਖਾਂ ਦੀ ਲਾਈਟ ਖਤਮ ਹੋ ਗਈ ਬਿਲਕੁਲ। ਦੇ ਦਿਓ ਚੁੰਨੀ ਮਾਤਾ ਦੀ, ਦਿਓ ਚੁੰਨੀ ਕਿੱਥੇ ਆ? ਤੁਹਾਡੀਆਂ ਅਸੀਸਾਂ ਤੇ ਤੁਹਾਡੀਆਂ ਦੁਆਵਾਂ ਨੇ ਠੀਕ ਕਰਨਾ, ਦਵਾਈਆਂ ਤੇ ਇੱਕ ਬਹਾਨਾ ਜੀ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਅਰਦਾਸ ਆ ਜਿਹੜੀ ਉਹੀ ਕੰਮ ਆਉਣੀ ਹੈ ਇਸ ਪਰਿਵਾਰ ਲਈ।
ਜਨ ਕੀ ਅਰਦਾਸ ਆਪਣੀ ਪਿੱਛੇ ਜਾਣੀ ਐਦਾਂ ਦੀ ਬਾਜੀ ਤੇ ਅੱਖਾਂ ਦੇ ਭਾਊ ਮਰ ਜਾਵੇ।
ਨਹੀਂ ਤਾਂ ਪਰਿਵਾਰ ਪਹਿਲਾਂ ਹੀ ਖੇਰੂ ਖੇਰੂ ਹੋਇਆ ਪਿਆ। ਦੋ ਧੀਆਂ ਤੁਰ ਗਈਆਂ ਪੜ੍ਹੀਆਂ ਲਿਖੀਆਂ,
ਮੈਂ ਥੱਲਾ ਬਹਿਣਾ, ਮੇਰੀ ਗਰਦਨ ਮੇਰੀ ਗਰਦਨ ਦੁਖਦੀ।
ਪੁੱਤ ਆ ਜਿਹੜਾ ਉਹ ਬੈਠ ਖੜਦੇ ਕੋਈ ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ, ਬੈਠ ਲੈਣ ਦੇ ਪੁੱਤ, ਬੈਠ ਲੈਣ ਦੇ ਕੋਈ ਨੀ। ਪੁੱਤ ਆ ਜਿਹੜਾ ਉਹ ਤੁਸੀਂ ਦੇਖੋ ਕੀ ਕਰੀ ਜਾਂਦਾ।
ਘੜੀਸੀ ਜਾਂਦੀ ਤੈਨ ਮਰਾਉਣੀ ਮੈਂ ਨੱਠਦੀ ਆ ਤੂੰ
ਤੇ ਮਾਂ ਏਦਾਂ ਹੀ ਥੱਲੇ ਹੀ ਜ਼ਮੀਨ ਤੇ ਹੀ ਲਿਟੀ ਜਾਂਦੀ ਹੈ, ਕੁਰਸੀ ਤੇ ਬਿਠਾਉਂਦੇ ਆ, ਉੱਥੇ ਨਹੀਂ ਬਹਿੰਦੀ, ਘਰੇ ਵੀ ਐਂ
ਨੀਚੇ ਨੂੰ ਆਵਾ ਇੱਥੇ ਹੀ ਕੁਰਸੀ ਪਰ ਬਿਠਾ ਕੇ ਆਪਣੇ ਸਾਰੀਆਂ ਯਾਦਾਂ ਦੱਸਦਾ ਆਪਣਾ ਪੇਟ ਕਰਾ ਜਿਹੜਾ ਮਾਰ।
ਬਸ ਐਂ ਗਾਲਾਂ ਕੱਢੀ ਜਾਂਦੀ ਹੈ ਮਾਂ, ਬੰਦਿਆਂ ਵਾਲੀਆਂ ਗਾਲਾਂ ਕੱਢਦੀ ਹੈ ਬੇਬੇ। ਤੇ ਕੁਲਵਿੰਦਰ ਵੀ ਬੱਜੋ ਰੱਤਾ ਵਾ, ਇੱਕ ਲੱਤ ਤੋਂ ਕੰਮ ਨਹੀਂ ਹੁੰਦਾ। ਇਹਦੇ ਜਨਮ ਤੋਂ ਹੀ ਪੋਲੀਆ ਬਾਪੂ,
ਇਹ ਦੋ ਮਹੀਨੇ ਦਾ ਤਾਂ ਜਦ ਹੋ ਗਿਆ ਤਾਂ
ਸਿੱਜਰੋ ਪੋਲੀਆ ਹੋ ਗਿਆ ਸੀ।
ਬਸ ਹੁਣ ਇਹ ਵੀ ਨਾ ਠੀਕ ਕਰ ਦੇਣਾ।
ਛੇ ਸਾਲ ਬਾਅਦ ਤੁਰਨ ਲੱਗਿਆ ਜੀ ਇਹ।
ਤੇ ਮਨਪ੍ਰੀਤ ਵੀਰੇ ਹੁਣੀ ਸਾਡੇ ਨਾਲ ਜੁੜੇ ਹੋਏ ਸੇਵਾਦਾਰ ਨੇ, ਵੀਰ ਹੁਣੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਤੇ ਮਾਤਾ ਸੰਧਿਆ ਦੇਵੀ ਤੇ ਬਲਦੇਵ ਵੀਰਾ, ਹੋਰ ਕਿੰਨੇ ਸੇਵਾ ਉੱਧਰੋਂ ਸਾਨੂੰ ਜਿਹੜੀਆਂ ਮਿਲੀਆਂ ਮਨਪ੍ਰੀਤ ਵੀਰੇ ਹੁਣਾਂ ਵੱਲੋਂ ਕੀਤੀਆਂ ਗਈਆਂ। ਰੋਪੜ ਜ਼ਿਲ੍ਹਾ ਵੀਰੇ ਹੁਣਾਂ ਦਾ, ਤੇ ਰੋਪੜ ਜ਼ਿਲ੍ਹਾ ਬਿਲਕੁਲ ਹਿਮਾਚਲ ਦੇ ਨਾਲ ਲੱਗਦਾ, ਤੇ ਹਿਮਾਚਲ ਜ਼ਿਲ੍ਹੇ ਦਾ ਊਨਾ ਵਾ ਜਿਹੜਾ ਇਲਾਕਾ ਕਸਬਾ, ਉੱਥੋਂ ਪਿੰਡ ਅੱਗੇ ਇਹਨਾਂ ਦਾ ਕਿ ਊਨੇ ਰਹਿੰਦੇ ਖਾਸ?
ਉਹਦੇ ਬਹਾਨੇ ਨਾਲ ਖਰਾ ਕਿੰਨੀ ਦੁਨੀਆ ਫੜ ਕੇ ਰਾਜ ਵਾਲੇ ਨੇ
ਪਿੰਡ ਰਾਮਪੁਰ ਹੈ ਜੀ, ਰਾਮਪੁਰ।
ਰਾਮਪੁਰ ਪਿੰਡ ਆ, ਊਨੇ ਦੇ ਨਾਲ ਰਾਮਪੁਰ ਪਿੰਡ, ਉੱਥੋਂ ਇਸ ਪਰਿਵਾਰ ਨੂੰ ਲੈ ਕੇ ਆਏ ਨੇ ਵੀਰੇ ਹੁਣੀ। ਕਰਿਓ ਅਰਦਾਸ ਇਸ ਪਰਿਵਾਰ ਵਾਸਤੇ, ਮਾਂ ਠੀਕ ਹੋਵੇ, ਇਹਨੂੰ ਅੱਖਾਂ ਤੋਂ ਦਿਖਣ ਲੱਗ ਜੇ, ਦਿਮਾਗੀ ਠੀਕ ਹੋ ਜੇ।
ਰੇਟ ਤੂੰ ਮੇਰਾ ਨਾਂ ਲਾ ਕੇ ਤਾਂ ਕੱਢਣਾ
ਕੁਲਵਿੰਦਰ ਵੀਰਾ ਵੀ ਆਪਣੀ ਸੋਝੀ ਬੁੱਝੀ ਚ ਆਵੇ, ਆਪਣੇ ਪਰਿਵਾਰ ਨੂੰ ਸਾਂਭੇ। ਬਾਪੂ ਵਿਚਾਰਾ ਰੋਈ ਹੋਈ ਜਾਂਦਾ ਬੈਠਾ ਘਰੇ, ਕਿਉਂਕਿ ਅੱਜ ਤੋਂ ਉੱਨੀ ਦਿਨ ਪਹਿਲਾਂ ਨੀਲਮ ਤੁਰ ਗਈ ਆ, ਉਦੋਂ ਕੁਝ ਸਾਲ ਪਹਿਲਾਂ ਬਬਲੀ ਤੁਰ ਗਈ ਆ।
ਕਢਾਂਦਾ ਇਹ ਹੈ ਬਦਮਾਸ਼ ਇਹ।
ਤੇ ਯਾਨੀ ਕਿ ਇਸ ਘਰ ਦੀਆਂ ਦੋ ਧੀਆਂ ਜਿਨ੍ਹਾਂ ਨੇ ਇਸ ਘਰ ਨੂੰ ਅੱਗੇ ਵਧਾਉਣਾ ਸੀ, ਪੜ੍ਹੀਆਂ ਲਿਖੀਆਂ ਸੀ, ਉਹ ਦੋਨੋਂ ਹੀ ਤੁਰ ਗਈਆਂ। ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਇੱਥੇ ਆਏ ਹੋ ਲੈ ਕੇ। ਵਾਹਿਗੁਰੂ ਕਿਰਪਾ ਕਰਨ, ਅਸੀਂ ਬਾਪੂ ਦੇ ਪੁੱਤ ਬਣ ਕੇ ਬਾਪੂ ਦੇ ਨਾਲ ਖੜ ਸਕੀਏ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।